ਨਾ ਉਹ ਬਾਲਿਆਂ ਵਾਲੀਆਂ ਛੱਤਾਂ, ਨਾ ਉਹ ਆਲਣੇ ਦਿਸਦੇ ਨੇ। ਨਾ ਉਹ ਬਾਲਿਆਂ ਵਾਲੀਆਂ ਛੱਤਾਂ, ਨਾ ਉਹ ਆਲਣੇ ਦਿਸਦੇ ਨੇ। ਕੋਠਿਆਂ ਉੱਤੇ ਟਾਵਰ ਲੱਗ ਗਏ, ਗਲਤ ਨਤੀਜੇ ਦਿਸਦੇ ਨੇ। ਕੁੱਖਾਂ ਦੇ ਵਿੱਚ ਮਾਰਨ ਧੀਆਂ, ਕੁੱਖਾਂ ਦੇ ਵਿੱਚ ਵੱਢਣ ਧੀਆਂ, ਜਿਉਂ ਲੱਕੜ ਨੂੰ ਆਰੀ ਏ। ਪਹਿਲਾਂ ਮੁੱਕੀਆਂ ਚਿੜੀਆਂ ਲੱਗਦਾ, ਹੁਣ ਕੁੜੀਆਂ ਦੀ ਵਾਰੀ ਐ। ਪਹਿਲਾਂ ਮੁੱਕੀਆਂ ਚਿੜੀਆਂ ਲੱਗਦਾ, ਹੁਣ ਕੁੜੀਆਂ ਦੀ ਵਾਰੀ ਐ। Thank you.
ਨੱਚਾਂ, ਸੂਰਜ ਵੀ ਮੱਥਾ ਟੇਕਦਾ। ਮੈਂ ਨੱਚਾਂ, ਸੂਰਜ ਵੀ ਮੱਥਾ ਟੇਕਦਾ। ਲੁਧਿਆਣੇ ਜੱਟੀ ਨੱਚੇ, ਬੱਲੇ ਬੱਲੇ ਬੱਲੇ, ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜ ਖੜ ਵੇਖਦਾ। ਲੁਧਿਆਣੇ ਜੱਟੀ ਨੱਚੇ।
ਮੈਂ ਤੁਹਾਡਾ ਸਾਥੀ ਕਸ਼ਮੀਰ ਸਿੰਘ, ਤੁਸੀਂ ਦੇਖ ਰਹੇ ਹੋ Kgtv Haryana. ਅੱਜ ਅਸੀਂ ਬਾਲਾ ਜੀ ਸਕੂਲ ਆਏ, ਜੋ ਕਿ ਹਰਿਆਣੇ ਦੇ ਸਰਸੇ ਜ਼ਿਲ੍ਹੇ ਦਾ ਪਿੰਡ ਹਰੀਪੁਰਾ, ਜੋ ਕਿ ਬਾਹੀਆ ਰੋਡ ਦੇ ਉੱਤੇ ਇਹ ਸਕੂਲ ਆ। ਅੱਜ ਤੀਜ ਦਾ ਤਿਉਹਾਰ ਮਨਾਇਆ ਗਿਆ ਅੱਜ ਛੇ ਅਗਸਤ ਨੂੰ, ਤੇ ਕੁਝ ਬੱਚਿਆਂ ਨੇ ਇੱਥੇ ਅਲੱਗ-ਅਲੱਗ ਪਰਫਾਰਮੈਂਸ ਦਿੱਤੀ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਜਦੋਂ ਵੀ ਕੋਈ ਪ੍ਰੋਗਰਾਮ ਹੁੰਦਾ, ਉੱਥੇ ਪੰਜਾਬੀ ਡਾਂਸ, ਭੰਗੜਾ ਵਗੈਰਾ ਸਾਰਾ ਕੁਝ ਹੀ ਹੁੰਦਾ, ਨਾਟਕ ਵੀ ਹੁੰਦੇ, ਤੇ ਕੁਝ ਅਲੱਗ-ਅਲੱਗ ਉਹ ਬੱਚਿਆਂ ਦੇ ਨਾਲ ਉਹਨਾਂ ਨਾਲ ਗੱਲਬਾਤ ਕਰਦੇ ਕਿ ਉਹਨਾਂ ਨੇ ਪਰਫਾਰਮੈਂਸ ਕਰਕੇ ਕਿਵੇਂ ਦਾ ਲੱਗਾ। ਬਾਕੀ ਟੀਚਰਸ ਨਾਲ ਵੀ ਗੱਲ ਕਰਦੇ। ਜਿਵੇਂ ਕਿ ਆ ਤੁਸੀਂ ਪਿੱਛੇ ਦੇਖ ਰਹੇ ਹੋ, ਤੀਜ ਦਾ ਤਿਉਹਾਰ ਆ, ਇਹ ਦਿਖਾ ਦਿਓ ਵੀਰ ਜੀ। ਇਹ ਬੱਚੇ ਪੀਂਘਾਂ ਝੂਲ ਰਹੇ ਆ। ਇਹ ਤੀਜ ਦਾ ਤਿਉਹਾਰ ਆ, ਸਾਡੇ ਪੰਜਾਬੀ ਸੱਭਿਅਤਾ ਦੇ ਨਾਲ ਇਹ ਚੀਜ਼ਾਂ ਜੁੜੀਆਂ ਹੋਈਆਂ ਨੇ ਇਹ ਸਾਰੀਆਂ, ਕਿ ਜਿਵੇਂ ਕਿ ਤੀਜ ਦੇ ਤਿਉਹਾਰ ਦੇ ਉੱਤੇ ਕੁਝ ਟਾਈਮ ਪਹਿਲਾਂ ਸੀ ਕਿ ਜਦੋਂ ਕੁੜੀਆਂ ਪੇਕੇ ਪਿੰਡ ਜਾ ਕੇ ਤੀਆਂ ਮਨਾਉਂਦੀਆਂ, ਪਿੱਪਲਾਂ ਦੇ ਬੋਹੜ ਹੁੰਦੇ ਸੀ। ਅੱਜ ਤਿਉਹਾਰ ਜਿਹੜਾ ਕੁਦਰਤੀ ਚੀਜ਼ਾਂ ਖਤਮ ਹੋ ਚੁੱਕੀਆਂ, ਅੱਜ ਉਹ ਸਾਨੂੰ ਰੈਡੀਮੇਡ ਚੀਜ਼ਾਂ ਇਹ ਤਿਆਰ ਕਰਨੀਆਂ ਪੈਂਦੀਆਂ। ਤੇ ਬਾਕੀ ਟੀਚਰਸ ਨਾਲ ਵੀ ਗੱਲ ਕਰਦੇ, ਉਹ ਮੈਡਮਾਂ ਨਾਲ ਵੀ ਗੱਲ ਕਰਦੇ ਆ, ਉਹਨਾਂ ਬੱਚਿਆਂ ਨਾਲ ਵੀ ਗੱਲ ਕਰਦੇ ਆ ਜਿਨ੍ਹਾਂ ਨੇ ਪਰਫਾਰਮੈਂਸ ਕੀਤੀ, ਉਹਨਾਂ ਨੂੰ ਇਹ ਪਰਫਾਰਮੈਂਸ ਕਰਕੇ ਕਿੱਦਾਂ ਦਾ ਲੱਗਦਾ, ਉਸ ਨਾਲ ਗੱਲ ਕਰਦੇ। ਸਾਡੇ ਨਾਲ ਸਰ ਦਰਸ਼ਨ ਸਿੰਘ ਜੀ, ਜਿਨ੍ਹਾਂ ਦੇ ਅਸੀਂ ਸਟੂਡੈਂਟ ਵੀ ਰਹੇ। ਅੱਜ ਬੜੇ ਅਸੀਂ ਆਪਣੇ ਆਪ ਨੂੰ ਕਿਸਮਤ ਵਾਲੇ ਸਮਝਦੇ ਕਿ ਅੱਜ ਅਸੀਂ ਉਹਨਾਂ ਨਾਲ ਗੱਲਬਾਤ ਕਰ ਰਹੇ ਕੈਮਰੇ ਦੇ ਅੱਗੇ ਖੜ੍ਹ ਕੇ, ਜਿਨ੍ਹਾਂ ਕੋਲ ਅਸੀਂ ਪੜ੍ਹਦੇ ਰਹੇ ਹਾਂ। ਬੱਚੇ ਜਵਾਨ ਹੈ, ਬਹੁਤ ਕੁਝ ਸਿੱਖਿਆ, ਅਜੇ ਵੀ ਬਹੁਤ ਕੁਝ ਸਿੱਖਣਾ ਅਸੀਂ। ਉਹਨਾਂ ਨਾਲ ਗੱਲਬਾਤ ਕਰਦੇ। ਸਰ, ਤਾਂ ਸਭ ਤੋਂ ਪਹਿਲਾਂ ਤੁਹਾਡਾ Kgtv Haryana ਤੇ ਸਵਾਗਤ ਹੈ ਜੀ।
ਮੇਰੇ ਵੀਰ ਕਸ਼ਮੀਰ ਸਿੰਘ ਦਾ ਇਸ YouTube channel ਤੇ ਕੇਜੀ ਚੈਨਲ ਵਾਲਿਆਂ ਦਾ ਅਸੀਂ ਜੀ ਆਇਆਂ ਕਹਿੰਦੇ ਹਾਂ, ਸਵਾਗਤ ਕਰਦੇ ਹਾਂ। ਅੱਜ ਦੇ ਬਾਲਾ ਜੀ ਸਕੂਲ ਦੇ ਵਿੱਚ ਮਨਾਏ ਜਾ ਰਹੇ ਤੀਜ ਦੇ ਤਿਉਹਾਰ ਦੇ ਵਿੱਚ ਅੱਜ ਬੱਚਿਆਂ ਨੇ ਜਿਹੜਾ ਸਾਡੇ ਪ੍ਰਾਚੀਨ ਸਮਾਜ ਸੀ, ਜਿਹੜੇ ਤਿਉਹਾਰ ਸੀ, ਉਹਨਾਂ ਨੂੰ ਲੈ ਕੇ ਜਿਹੜਾ ਇਹ ਕਾਰਜਕ੍ਰਮ ਕੀਤਾ, ਬਹੁਤ ਵਧੀਆ ਕੀਤਾ ਹੈ। ਬੜਾ ਹੀ ਵਧੀਆ ਲੱਗਿਆ ਕਸ਼ਮੀਰ ਸਿੰਘ ਜੀ, ਤੇ ਇਸ ਤਰ੍ਹਾਂ ਜੇ ਹੁੰਦਾ ਰਹੇ ਬਹੁਤ ਹੀ ਵਧੀਆ ਗੱਲ ਹੈ।
ਸਰ, ਜਿਵੇਂ ਕਿ ਅਸੀਂ ਮੈਡਮਾਂ ਨਾਲ ਵੀ ਗੱਲਬਾਤ ਕੀਤੀ, ਉਹ ਕਹਿੰਦੇ ਕਿ ਅਸੀਂ ਬੱਚਿਆਂ ਨੂੰ ਇਸ ਕਰਕੇ ਵੀ ਕਰਦੇ, ਕਈ ਵਾਰੀ ਪ੍ਰਾਈਵੇਟ ਸਕੂਲਾਂ 'ਚ ਨਾ ਇੱਕ ਬਹੁਤ ਅਫਵਾਹ ਫੈਲਾਈ ਜਾਂਦੀ ਕਿ ਪ੍ਰਾਈਵੇਟ ਸਕੂਲ ਵਿਰਸੇ ਤੋਂ ਦੂਰ ਕਰਦੇ ਆ, ਜਦੋਂ ਕਿ ਅਸੀਂ ਜੋੜਨ ਦੀ ਕੋਸ਼ਿਸ਼ ਕਰਦੇ ਆ, ਕਿਉਂਕਿ ਇਹ ਵੀ ਅਸੀਂ ਵੀ ਤਾਂ ਉਸੇ ਵਿਰਸੇ 'ਚੋਂ ਨਿਕਲੇ ਆ। ਕਿ ਮਤਲਬ ਇਹ ਸਾਨੂੰ ਬਹੁਤ ਵਧੀਆ ਲੱਗਿਆ, ਅਸੀਂ ਤੁਹਾਡੇ ਕੋਲੋਂ ਸਿੱਖਦੇ ਵੀ ਰਹੇ ਕਿ ਮੈਡਮ ਨੇ ਦੱਸਿਆ। ਤੁਸੀਂ ਇਸ ਸੋਚ ਨੂੰ ਕਿਵੇਂ?
ਮੇਰੇ ਖਿਆਲ 'ਚ ਕਸ਼ਮੀਰ ਸਿੰਘ ਜੀ, ਜਿਹੜਾ ਸਕੂਲ ਹੈ ਨਾ, ਉਹਦੇ 'ਚ ਪ੍ਰਾਈਵੇਟ ਜਾਂ ਗੌਰਮੈਂਟ ਵਾਲੀ ਐਸੀ ਕੋਈ ਗੱਲ ਨਹੀਂ ਹੁੰਦੀ ਕਿ ਸਕੂਲ ਤਾਂ ਸਕੂਲ ਹੀ ਰਹਿਣਗੇ। ਇੱਥੇ ਕਿਸੇ ਵੀ ਤਰ੍ਹਾਂ ਦਾ ਕੋਈ ਭੇਦਭਾਵ ਨਹੀਂ ਕੀਤਾ ਜਾਂਦਾ ਵੀ ਇੱਦਾਂ ਦਾ ਕੋਈ ਵਿਰਸੇ ਨੂੰ ਲੈ ਕੇ ਅਸੀਂ ਕੋਈ ਉਹਨਾਂ ਦੇ ਨਾਲ ਨਾ ਕਰ ਸਕੀਏ। ਸਾਰਾ ਇਸ ਜੋ ਸਟੱਡੀ ਦਾ ਸਿਸਟਮ ਹੈ, ਜੋ ਐਜੂਕੇਸ਼ਨ ਦਾ ਸਿਸਟਮ, ਉਹਦੇ ਅਕੋਰਡਿੰਗ ਚੱਲਦਾ ਹੀ ਰਹਿੰਦਾ, ਕੋਈ ਵੱਖਰਾ ਕੁਛ ਵੀ ਨਹੀਂ ਹੈ।
ਠੀਕ ਹੈ, ਧੰਨਵਾਦ ਜੀ। ਸਾਡੇ ਨਾਲ ਰੋਹਤਾਸ ਸਰ ਜੀ ਵੀ ਹੈ, ਜਿਨ੍ਹਾਂ ਕੋਲ ਇਹ ਸਰ ਦਰਸ਼ਨ ਸਰ ਜੀ ਦੇ ਨਾਲ ਗੱਲ ਕੀਤੀ। ਸਰ ਰੋਹਤਾਸ ਇਹ ਸਾਡੇ ਟੀਚਰ ਵੀ ਰਹੇ ਇਹਨਾਂ, ਅਸੀਂ ਇਹਨਾਂ ਕੋਲ ਪੜ੍ਹਦੇ ਰਹੇ ਹਾਂ। ਅੱਜ ਅਸੀਂ ਸਰ ਤੁਹਾਡੇ ਨਾਲ ਗੱਲਬਾਤ ਕਰ ਰਹੇ, ਸਾਨੂੰ ਵੀ ਬਹੁਤ ਖੁਸ਼ੀ ਹੋ ਰਹੀ ਹੈ, ਹੈਨਾ? ਤੇ ਸਰ, ਅੱਜ ਜੋ ਪ੍ਰੋਗਰਾਮ ਮਨਾਇਆ ਗਿਆ ਤੀਜ ਦਾ ਮੇਲਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਸਰਦਾਰ ਕਸ਼ਮੀਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਜਿਹੜਾ ਤੁਸੀਂ ਸਾਡੇ ਛੋਟੇ ਜਿਹੇ ਸੱਦੇ ਤੇ ਭੱਜ ਨੱਸ ਕੇ ਸਾਡੇ ਤੱਕ ਪਹੁੰਚਦੇ ਹੋ ਤੇ ਸਾਡੀ ਆਵਾਜ਼ ਹੈ ਇਹ ਆਪਣੇ ਦੁਨੀਆ ਤੱਕ ਪਹੁੰਚਾਉਂਦੇ ਹੋ। ਠੀਕ ਹੈ। ਤੇ ਬਾਕੀ ਪਿਛਲੇ ਜਦੋਂ ਤੱਕ ਅਸੀਂ ਸੁਰਤ ਸੰਭਾਲੀ ਹੈ, ਉਦੋਂ ਤੱਕ ਤਾਂ ਦੇਖ ਰਹੇ ਹਾਂ ਵੀ ਅਸੀਂ ਆਪ ਛੋਟੇ ਛੋਟੇ ਸਾਡੀਆਂ ਭੈਣਾਂ ਨਾਲ, ਭੂਆ ਨਾਲ ਸਾਡੇ ਇੱਥੇ ਸਕੂਲੇ, ਸਰਕਾਰੀ ਸਕੂਲੇ ਤੀਆਂ ਲੱਗਦੀਆਂ ਹੁੰਦੀਆਂ ਸੀ। ਸ਼ਾਮ ਦਾ ਵੇਲਾ ਹੁੰਦਾ ਸੀ, ਸਾਰੇ ਇਕੱਠੇ ਹੋ ਕੇ ਪੀਂਘਾਂ ਪਾਉ ਪਾਉਂਦੇ ਹੁੰਦੇ ਸੀ ਅਤੇ ਬੜਾ ਸੋਹਣਾ ਲੱਗਦਾ ਸੀ। ਅਤੇ ਇਹ ਹੌਲੀ ਹੌਲੀ ਹੁਣ ਨਾ ਇਹ ਵਿਲੁਪਤ ਜਿਹਾ ਹੁੰਦਾ ਜਾ ਰਿਹਾ ਹੈ। ਫਿਰ ਵੀ ਸਕੂਲਾਂ ਰਾਹੀਂ, ਕਿਉਂਕਿ ਪਿੰਡਾਂ 'ਚ ਹੁਣ ਦੇਖਦੇ ਹਾਂ ਵੈਸੇ ਤੀਆਂ ਤਾਂ ਖਤਮ ਹੋ ਚੁੱਕੀਆਂ, ਕਈ ਆਪਣੇ ਜਿਹੜੇ ਵੱਡੇ ਵੱਡੇ ਨੇ ਆਪਣੇ ਸ਼ਹਿਰਾਂ 'ਚ ਨੇ ਜਾਂ ਪਿੰਡਾਂ 'ਚ ਨੇ, ਜਿਵੇਂ ਸੰਤ ਨਗਰ, ਉਹ ਆਪਣੇ ਹਰਦੇਵ ਚੈਰੀਟੇਬਲ ਟਰਸਟ ਦੀ ਗੱਲ ਕਰਦੇ ਹਾਂ, ਉਹ ਵੀ ਆਪਣੇ ਉਹ ਕਰਵਾ ਰਹੇ ਨੇ। ਠੀਕ ਹੈ। ਅਤੇ ਆਪਣੇ ਸਕੂਲੇ ਵੀ ਅਸੀਂ ਇਹ ਮੁਹਿੰਮ ਸਟਾਰਟ ਕੀਤੀ ਹੈ ਵੀ ਕਿਉਂ ਨਾ ਇਹਨਾਂ ਦਾ ਬੱਚਿਆਂ ਦਾ ਜਿਹੜਾ ਪਿਛਲਾ ਜਿਹੜਾ ਪਿਛੋਕੜ ਆ, ਉਹਦੇ ਬਾਰੇ ਵੀ ਜਾਣੂ ਕਰਾਇਆ ਜਾਵੇ। ਠੀਕ ਹੈ। ਅਤੇ ਜਿਹੜੀ ਆਪਣੀ ਸੰਸਕ੍ਰਿਤੀ ਜਿਹੜੀ ਵਿਲੁਪਤ ਹੋ ਰਹੀ ਹੈ, ਉਹਨੂੰ ਕਿਉਂ ਨਾ ਆਪਾਂ ਨਵੇਂ ਸਿਰੇ ਫਿਰ ਲਾਗੂ ਕੀਤਾ ਜਾਵੇ, ਅਤੇ ਤਾਂ ਕਿ ਬੱਚੇ ਸਾਡੇ ਇਹ ਨਸ਼ਿਆਂ ਤੋਂ ਬਚੇ ਰਹਿਣ। ਅਤੇ ਜੇ ਪ੍ਰਾਚੀਨ ਕਲਚਰ ਨਾਲ ਆਪਾਂ ਟੱਚ ਰਵਾਂਗੇ, ਜੁੜੇ ਰਵਾਂਗਾ, ਤਾਂ ਸਾਨੂੰ ਪਤਾ ਲੱਗੇਗਾ ਕਿ ਪਿੱਛੇ ਕੀ ਘਟਨਾਵਾਂ ਬੀਤੀਆਂ ਸੀ, ਇਹ ਕਿਉਂ ਮਨਾਇਆ ਜਾ ਰਿਹਾ। ਅਤੇ ਸਾਨੂੰ ਇਹ ਵੀ ਚਾਹੀਦਾ ਕਿ ਆਪਣੇ ਜਿਹੜੇ ਸਾਡੇ ਬਜ਼ੁਰਗ ਨੇ, ਉਹਨਾਂ ਕੋਲ ਸਾਨੂੰ ਸਮਾਂ ਕੱਢ ਕੇ ਦੋ ਮਿੰਟ ਜਾਂ ਕੋਈ ਦਸ ਮਿੰਟ ਜਾਂ ਅੱਧਾ ਘੰਟਾ ਬੈਠਣਾ ਚਾਹੀਦਾ, ਉਹਨਾਂ ਦੇ ਪਿਛੋਕੜ ਬਾਰੇ, ਉਹਨਾਂ ਦੇ ਹੱਡ ਬੀਤੀ ਸੁਣਨੀ ਵੀ ਚਾਹੀਦੀ ਹੈ। ਅਤੇ ਅੱਜ ਕੱਲ੍ਹ ਨੌਜਵਾਨ ਆ, ਉਹ ਬਸ ਨਸ਼ਿਆਂ ਜੋਗੇ ਜਾਂ ਫਿਰ ਆਪਣੇ ਮੋਬਾਇਲਾਂ 'ਚ ਉਲਝੇ ਹੋਏ ਹੈ। ਉਹਨਾਂ ਨੂੰ ਅਸੀਂ ਜੇ ਸਹੀ ਰਾਹ 'ਤੇ ਲਿਜਾ ਸਕਦੇ ਹਾਂ, ਉਹ ਇੱਕ ਲੈਵਲ ਹੈ ਆਪਣਾ ਸਕੂਲ ਦਾ ਹੀ ਹੈ। ਠੀਕ ਹੈ। ਸਕੂਲ ਦੇ ਮਾਧਿਅਮ ਤੋਂ, ਦੂਜੇ ਜਿਹੜੇ ਇਹਨਾਂ ਦੇ ਕਲਚਰ ਹੈ, ਉਹਦੇ ਮਾਧਿਅਮ ਤੋਂ ਆਪਾਂ ਉਹਨਾਂ ਨੂੰ ਜਾਣੂ ਕਰਵਾ ਸਕਦੇ ਹਾਂ।
ਧੰਨਵਾਦ। ਤੁਸ- ਤੁਹਾਨੂੰ ਅਸੀਂ ਦੱਸ ਦਈਏ ਕਿ ਇਹਨਾਂ ਨੇ ਥੋੜ੍ਹੀ ਦੇਰ ਪਹਿਲਾਂ ਸਟੇਜ ਤੇ ਬਹੁਤ ਵਧੀਆ ਇੱਕ ਕਵਿਤਾ ਸੁਣਾਈ ਸੀ ਕੁੜੀਆਂ ਦੀ ਤੇ ਧੀਆਂ ਦੀ, ਕਿ ਉਹ ਸੌਰੀ, ਚਿੜੀਆਂ ਤੇ ਧੀਆਂ। ਪਹਿਲਾਂ ਚਿੜੀਆਂ ਖਤਮ ਹੋਈਆਂ। ਸਰ, ਇਹ ਕਿਵੇਂ ਮਤਲਬ ਤੁਸੀਂ ਦੇਖਦੇ ਹੋ ਦੁਨੀਆ ਨੂੰ?
ਹਾਂਜੀ ਸਰ, ਜਿਵੇਂ ਪੁਰਾਣਾ ਦੇਖਦੇ ਸੀ ਵੀ ਜਿਵੇਂ ਬੜੀ ਸਿੰਪਲਸਿਟੀ ਸੀ ਲੋਕਾਂ ਦੇ ਵਿੱਚ, ਤਾਂ ਮੰਨ ਲਓ ਉਦੋਂ ਕੀ ਸੀ, ਜਿਵੇਂ ਚਿੜੀਆਂ ਨੂੰ ਆਪਾਂ ਨੋਰਮਲੀ ਹਰ ਜਗ੍ਹਾ ਬਹੁਤ ਦੇਖਦੇ ਸੀ, ਪਰ ਹੁਣ ਉਹ ਚੀਜ਼ਾਂ ਆਪਾਂ ਨੂੰ ਵੇਖਣ ਨੂੰ ਨਹੀਂ ਮਿਲਦੀਆਂ। ਜਿਵੇਂ ਮੰਨ ਲਓ ਵੀ ਅੱਜ ਦੇ ਟਾਈਮ ਦੇ ਵਿੱਚ ਆਪਾਂ ਮੋਡਰਨਿਟੀ ਨੂੰ ਥੋੜ੍ਹਾ ਮੋਡਰਨਿਟੀ ਦਾ ਨਾਮ ਦੇ ਕੇ ਥੋੜ੍ਹੀਆਂ ਗਲਤ ਚੀਜ਼ਾਂ ਨੂੰ ਫੋਲੋ ਕਰਨ ਲੱਗ ਗਏ ਹਾਂ, ਜਿਹਦੇ ਚੱਕਰ 'ਚ ਆਪਣਾ ਕਲਚਰ ਜਾਂ ਪਹਿਨਾਵਾ ਉਹ ਵੀ ਬਦਲ ਗਿਆ। ਇੱਥੇ ਜਿਵੇਂ ਸਕੂਲ ਨੇ ਅੱਜ ਕੋਸ਼ਿਸ਼ ਕੀਤੀ ਹੈ, ਇੱਥੇ ਬੱਚਿਆਂ ਨੇ ਕੀ ਕੀਤਾ, ਪੁਰਾਣੀ ਟਰੈਡੀਸ਼ਨਲ ਜਿਹੜੀ ਡਰੈਸ ਹੁੰਦੀ ਹੈ ਉਹ ਯੂਜ ਕੀਤੀ, ਜਿੱਥੋਂ ਪਤਾ ਲੱਗਦਾ ਵੀ ਜਿਹੜੀ ਮੋਡਰਨਿਟੀ ਭਾਵੇਂ ਕਿੰਨੀ ਵੀ ਆ ਜਾਏ ਸਰ, ਪਰ ਜਿਹੜਾ ਆਪਣਾ ਕਲਚਰ ਹੈ ਉਹਨੂੰ ਆਪਾਂ ਨੂੰ ਨਹੀਂ ਭੁੱਲਣਾ ਚਾਹੀਦਾ।
ਪਰ ਸਰ, ਇੱਕ ਪਾਸੇ ਜਦੋਂ ਅਸੀਂ ਵਿਰਸੇ ਦੀ ਗੱਲ ਕਰਦੇ, ਐਵੇਂ ਨਹੀਂ ਲੱਗਦਾ ਕਿ ਕੁਛ ਚੀਜ਼ਾਂ ਵਿਰਸੇ ਤੋਂ ਜੇ ਛੁੱਟ ਗਈਆਂ ਤੇ ਉਹਦੇ ਨਾਲ ਸਾਡੀ ਤਰੱਕੀ ਵੀ ਹੋਈ ਹੈ? ਜਿਵੇਂ ਕਿ ਆਪਾਂ ਬਲਦਾਂ ਦੀ ਗੱਲ ਕਰ ਦਈਏ, ਕਹਿ ਦਿੰਦੇ ਕਿ ਉਹ ਸਾਡਾ ਵਿਰਸਾ ਹੈ, ਬਲਦਾਂ ਨਾਲ ਮਤਲਬ ਖੇਤ ਵਾਹੇ ਜਾਂਦੇ ਸੀ, ਹੈ ਨਾ? ਤੇ ਜੇ ਉਹ ਛੁੱਟ ਗਏ ਤਾਂ ਟਰੈਕਟਰ ਆ ਗਏ ਜਾਂ ਤੱਕ ਸਾਇੰਸ ਨੇ ਤਰੱਕੀ ਕੀਤੀ ਹੈ ਤੇ ਉਹ ਫਾਇਦਾ ਨਹੀਂ ਹੋਇਆ?
ਹਾਂਜੀ ਸਰ, ਇਹ ਚੀਜ਼ਾਂ ਤਾਂ ਹੈਗੀਆਂ। ਮੰਨ ਲਓ ਵੀ ਲੋਕਾਂ ਦਾ ਜਿਹੜਾ ਕੰਮ ਹੈ ਉਹ ਬਹੁਤ ਈਜੀ ਹੋ ਗਿਆ। ਜਿਹੜਾ ਮੰਨ ਲਓ ਆਪਾਂ ਦੋ ਦੋ ਤਿੰਨ ਤਿੰਨ ਦਿਨਾਂ 'ਚ ਕੰਮ ਕਰਦੇ, ਕੁਛ ਘੰਟਿਆਂ 'ਚ ਹੋ ਜਾਂਦੇ ਨੇ। ਪਰ ਇਹਦੇ ਨਾਲ ਵੇਖੋ ਸਰ, ਬਹੁਤ ਨੁਕਸਾਨ ਵੀ ਹੋਏ ਨੇ। ਹੁਣ ਜਿਵੇਂ ਮੰਨ ਲਓ ਅੱਜ ਦੇ ਬੱਚਿਆਂ ਦੀ ਮੈਂਟਲਿਟੀ ਵੇਖ ਲਓ, ਹੁਣ ਛੋਟੇ ਬੱਚੇ ਹੈਗੇ, ਉਹਨਾਂ ਦਾ ਮਾਇੰਡ ਇੰਨਾ ਡਿਵਲਪ ਨਹੀਂ ਹੋ ਪਾ ਰਿਹਾ। ਜਿਵੇਂ ਮੰਨ ਲਓ ਵੀ ਹੁਣ ਫੋਨ ਨੂੰ ਜ਼ਿਆਦਾ ਫੋਲੋ ਕਰਦੇ ਨੇ। ਮੰਨ ਲਓ ਪਹਿਲਾਂ ਆਊਟਡੋਰ ਗੇਮ ਖੇਡਦੇ ਹੁੰਦੇ ਸੀ, ਹੁਣ ਬੱਚੇ ਸਾਰੀਆਂ ਗੇਮਾਂ ਫੋਨ ਦੇ ਅੰਦਰ ਹੀ ਖੇਡਦੇ ਨੇ। ਮਤਲਬ ਮੋਡਰਨਿਟੀ ਦੇ ਕਿਤੇ ਨਾ ਕਿਤੇ ਨੁਕਸਾਨ ਵੀ ਹੈਗੇ ਨੇ ਅਤੇ ਫਾਇਦੇ ਵੀ ਹੈਗੇ ਨੇ, ਦੋਨੋਂ ਚੀਜ਼ਾਂ ਨਾਲ ਹੀ ਚੱਲਦੀਆਂ ਸਰ।
ਚਲੋ ਧੰਨਵਾਦ ਗੁਰੂ ਜੀ। ਅਸੀਂ ਚਾਹੁੰਦੇ ਹਾਂ ਕਿ ਅਸੀਂ ਤਾਂ ਤੁਹਾਡੇ ਕੋਲੋਂ ਬਹੁਤ ਕੁਝ ਸਿੱਖਿਆ ਵਾ, ਉਹ ਜਿਹੜੀਆਂ ਚੀਜ਼ਾਂ ਤੁਸੀਂ ਇਤਿਹਾਸ ਬਾਰੇ ਦੱਸਿਆ ਤੀਜ ਦੇ ਤਿਉਹਾਰ ਨੂੰ ਲੈ ਕੇ, ਅਸੀਂ ਚਾਹੁੰਦੇ ਹਾਂ ਕਿ ਜਿਹੜੇ ਲੋਕ ਦੇਖ ਰਹੇ, ਜਿਹੜੇ ਦਰਸ਼ਕ ਦੇਖ ਰਹੇ, ਉਹਨਾਂ ਨੂੰ ਵੀ ਦੱਸ ਦਿਓ ਮਾੜਾ ਜਿਹਾ।
ਇਹ ਵੈਸੇ ਜੇ ਦੇਖਿਆ ਜਾਵੇ ਤਾਂ ਸਭ ਤੋਂ ਵਧੀਆ ਗੱਲ ਤਾਂ ਇਹ ਕਿ ਇਹ ਇੱਕ ਮਨੋਰੰਜਨ ਦਾ ਸਾਧਨ ਹੈ। ਉਸ ਨੂੰ ਤਿਉਹਾਰਾਂ ਦੇ ਰੂਪ ਜਿਵੇਂ ਦੀਵਾਲੀ ਹੈ, ਲੋਹੜੀ ਹੈ, ਵਿਸਾਖੀ ਹੈ, ਇਸੇ ਤਰ੍ਹਾਂ ਤੀਜ ਵੀ ਜਿਹੜਾ ਹੈ ਇੱਕ ਮੁੱਖ ਰੱਖ ਕੇ ਵੀ ਔਰਤਾਂ ਨੂੰ ਬਹੁਤ ਮੁਸ਼ਕਲ ਸੀ ਘਰਾਂ 'ਚੋਂ ਨਿਕਲਣਾ, ਪ੍ਰਾਚੀਨ ਸਮਾਜ ਦੇ ਵਿੱਚ ਇਕੱਠਿਆਂ ਹੋਣ ਦਾ ਮੌਕਾ ਨਹੀਂ ਮਿਲਦਾ ਸੀ ਉਹਨਾਂ ਨੂੰ। ਘਰ ਦੇ ਰੁਝੇਵੇਂ ਜ਼ਿਆਦਾ ਹੋਣ ਕਰਕੇ ਜੇ ਅਗਰ ਪੁਰਾਣਾ ਦੇਖਿਆ ਜਾਵੇ ਵਿਰਸਾ ਆਪਣਾ, ਤਾਂ ਉਹਨਾਂ ਨੂੰ ਇੱਕ ਮੌਕਾ ਮਿਲਦਾ ਸੀ ਕਿ ਚਾਹੇ ਉਹ ਕੁੜੀਆਂ ਵਿਆਹੀਆਂ ਸੀ ਜਾਂ ਦੂਸਰੀਆਂ ਸੀ, ਤਾਂ ਉਹਨਾਂ ਨੂੰ ਇੱਕ ਥਾਂ 'ਤੇ ਇਕੱਠੇ ਹੋ ਕੇ ਪਿੰਡ ਦੇ ਵਿੱਚ ਆਪਸ ਵਿੱਚ ਮਿਲਣ ਦਾ, ਮਨੋਰੰਜਨ ਕਰਨ ਦਾ ਮੌਕਾ ਮਿਲਦਾ ਸੀਗਾ। ਅਤੇ ਜੇ ਦੇਖਿਆ ਜਾਵੇ ਤਾਂ ਆਧੁਨਿਕ ਯੁੱਗ ਦੇ ਵਿੱਚ ਹੁਣ ਮਨੋਰੰਜਨ ਦੇ ਸਾਧਨ ਬਹੁਤ ਜ਼ਿਆਦਾ ਹੋ ਗਏ, ਜਿਸ ਕਰਕੇ ਇਹ ਤਿਉਹਾਰ ਫਿੱਕੇ ਪੈਂਦੇ ਜਾ ਰਹੇ ਆ। ਤਾਂ ਫਿਰ ਵੀ ਕੋਸ਼ਿਸ਼ ਤਾਂ ਇਹ ਰਹਿੰਦੀ ਹੈ ਵੀ ਇਹਨਾਂ ਤਿਉਹਾਰਾਂ ਨੂੰ ਜਿੰਦਾ ਰੱਖਿਆ ਜਾਵੇ, ਔਰ ਜਿਸ ਤਰ੍ਹਾਂ ਦਾ ਇੱਕ ਉਪਰਾਲਾ ਸੀ ਇਹ ਵੀ ਉਹਨਾਂ ਦੇ ਵਿੱਚੋਂ।
ਤੇ ਸਾਨੂੰ ਮਿਲ ਗਏ, ਅਸੀਂ ਪਹਿਲਾਂ ਪਰਲੀ ਸਾਈਡ ਗਏ ਸੀ, ਸਰਾਂ ਨਾਲ ਗੱਲਬਾਤ ਕੀਤੀ। ਆ ਜਾਓ ਤੁਸੀਂ। ਇਹ ਤੁਸੀਂ ਦੇਖੋ, ਇਹ ਕੋਈ ਡਰੈਸ ਨਹੀਂ, ਇਹਨਾਂ ਨੇ ਪਰਫਾਰਮੈਂਸ ਕੀਤੀ, ਸੂਟ ਇਹਦੇ ਆ। ਕਈ ਵਾਰੀ ਹੁੰਦਾ ਕਿ ਕਈ ਵਾਰੀ ਲੋਕ ਸਵਾਲ ਖੜੇ ਕਰ ਦਿੰਦੇ ਪਹਿਲੋਂ ਕਿ ਯਾਰ ਤੀਆਂ ਦਾ ਪ੍ਰੋਗਰਾਮ ਸਾਰਾ ਕੁਝ ਕੀ ਅਲੱਗ-ਅਲੱਗ ਪਰਫਾਰਮੈਂਸ ਕੀਤੀ, ਇਹਨਾਂ ਨੇ ਸੂਟ ਪਾਏ ਹੋਏ ਆ। ਵੀਰ ਜੀ, ਤੁਸੀਂ ਅੱਜ ਪਰਫਾਰਮੈਂਸ ਕੀਤੀ ਉੱਤੇ ਸਟੇਜ ਦੇ ਉੱਤੇ, ਕਿਵੇਂ ਦਾ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ
ਬਹੁਤ ਵਧੀਆ ਕੀਤੀ ਸੀ
ਅੱਛਾ, ਤੁਸੀਂ
ਜੀ।
ਜੀ ਸਾਰਿਆਂ ਨੇ।
ਪੂਰਾ ਮਨੋਰੰਜਨ ਕੀਤਾ ਸੀ, ਅਸੀਂ ਦੇਖ ਰਹੇ
ਹਾਂਜੀ,
ਹਾਂਜੀ ਹਾਂਜੀ ਦੇਖ ਰਹੇ
ਸੀ, ਹੈਨਾ?
ਸਾਰਿਆਂ ਸਾਰਿਆਂ ਦੇ ਹਾਂਜੀ, ਤੁਸੀਂ ਕਲਿੱਪ ਐਡ ਕਰੋਗੇ, ਤੁਹਾਨੂੰ ਪਤਾ ਲੱਗ ਹੀ ਜਾਏਗਾ ਕਿੰਨਾ ਮਨੋਰੰਜਨ
ਸੀ ਤੁਸੀਂ। ਹਾਂਜੀ।
ਹਾਂਜੀ, ਕਲਿੱਪ ਅਸੀਂ ਇੱਕ ਤੁਹਾਨੂੰ ਕਵਰ ਕੀਤਾ ਹੈ, ਤੁਸੀਂ ਬਹੁਤ ਮਨੋਰੰਜਨ ਕੀਤਾ।
ਕੀਤਾ। ਹਾਂਜੀ,
ਕਿਵੇਂ ਦਾ ਲੱਗਦਾ ਹੁਣ ਤੁਹਾਨੂੰ ਇਹ ਪ੍ਰੋਗਰਾਮ?
ਬਹੁਤ ਵਧੀਆ ਲੱਗਿਆ। ਬਹੁਤ ਵਧੀਆ।
ਚੰਗਾ ਲੱਗਦਾ?
ਹਾਂਜੀ।
ਹਾਂਜੀ, ਬਹੁਤ ਵਧੀਆ।
ਸਾਰਿਆਂ ਨੂੰ ਚੰਗਾ ਲੱਗਦਾ ਕਿ ਇੱਕ ਦੋ ਨਹੀਂ?
ਹਾਂਜੀ ਹਾਂਜੀ, ਬਹੁਤ ਸਾਰਿਆਂ ਨੂੰ।
ਹਾਂਜੀ ਹਾਂਜੀ ਸਾਰਿਆਂ ਨੂੰ।
ਸਾਰਿਆਂ ਨੂੰ ਲੱਗਿਆ ਹੁੰਦਾ ਜੀ।
ਅੱਛਾ, ਇਹਦੀ ਕਿੰਨੇ ਦਿਨ ਤੋਂ ਤਿਆਰੀ ਚੱਲ ਰਹੀ ਹੈ?
ਇਹਨਾਂ ਦੀ ਦੋ ਤਿੰਨ ਦਿਨ ਤੋਂ ਹੀ ਸੀਗੀ।
ਇਹ ਦੋ ਤਿੰਨ ਦਿਨ ਦੋ ਤਿੰਨ ਦਿਨਾਂ ਚ।
ਦੋ ਤਿੰਨ ਦਿਨਾਂ ਦੀ ਤਿਆਰੀ ਕਰ ਲਈ?
ਹਾਂਜੀ।
ਹਾਂਜੀ, ਸਾਰੀ ਗੱਲ।
ਕਿ ਮਤਲਬ ਹੁਣ ਜਿਵੇਂ ਕਿ ਰੈਗੂਲਰ ਪੜ੍ਹਾਈ ਜਿਵੇਂ ਕਰਦੇ ਤੁਸੀਂ,
ਹਾਂਜੀ
ਹਾਂਜੀ।
ਅੱਜ ਰਿਲੈਕਸ ਜਿਹਾ ਮਹਿਸੂਸ ਹੋਇਆ, ਹਨਾ?
ਹਾਂਜੀ।
ਹਾਂਜੀ ਸਰ।
ਹਾਂਜੀ।
ਟੀਚਰਾਂ ਨੇ ਵੀ ਤੁਹਾਡੇ ਨਾਲ ਸਾਥ ਦਿੱਤਾ, ਉਹ ਵੀ ਨੱਚ ਰਹੇ ਸੀ।
ਹਾਂਜੀ ਸਰ।
ਚਲੋ ਧੰਨਵਾਦ। ਜਿਵੇਂ ਕਿ ਤੁ- ਤੁਹਾਨੂੰ ਤੀਜ ਦੇ ਤਿਉਹਾਰ ਬਾਰੇ ਵੀ ਸਮਝਾਇਆ ਜਾਂਦਾ, ਦੱਸਿਆ ਜਾਂਦਾ ਹੈ?
ਹਾਂਜੀ।
ਪੂਰਾ ਸਮਝਾਇਆ ਜਾਂਦਾ?
ਉਹ ਹਾਂ, ਸਮਝਾ ਦਿੰਦੇ ਉਵੇਂ ਤਾਂ। ਅੱਜ ਕਲਾਸ ਨਹੀਂ ਲੱਗੀ ਤਾਂ ਨਹੀਂ ਦੱਸਿਆ।
ਅੱਛਾ ਅੱਛਾ, ਪਹਿਲਾਂ ਦੱਸਿਆ ਗਿਆ, ਫਿਰ ਤਿਆਰੀ ਕਰਾਈ।
ਹਾਂਜੀ ਹਾਂਜੀ, ਫੇਰ ਦੱਸਿਆ ਗਿਆ।
ਚਲੋ ਚੰਗੀ ਗੱਲ ਹੈ, ਧੰਨਵਾਦ। ਅਸੀਂ ਚਾਹੁੰਦੇ ਹਾਂ ਕਿ ਇਹਨਾਂ ਬੱਚਿਆਂ ਨੂੰ ਐਵੇਂ ਇਤਿਹਾਸ ਤੋਂ ਜਾਣੂ ਕਰਾਇਆ ਜਾਵੇ। ਹੋਰ ਵੀ ਸਕੂਲਾਂ ਨੂੰ, ਪਿੰਡਾਂ ਦੇ ਵਿੱਚ ਵੀ ਅਪੀਲ ਕਰਦੇ ਸਾਰਿਆਂ ਨੂੰ ਕਿ ਕੋਈ ਵੀ ਸਾਡਾ ਵਿਰਸਾ, ਉਹਦੇ ਨਾਲ ਪੂਰੀ ਸਟੱਡੀ ਕਰਾਈ ਜਾਵੇ ਬੱਚਿਆਂ ਨੂੰ। ਟੀਚਰਸ ਵੀ ਇੱਥੇ ਹੈਗੇ ਆ, ਮੈਡਮਾਂ ਹੁਣ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਦੇ, ਕਿਉਂਕਿ ਕੁਝ ਮੈਡਮ ਐਵੇਂ ਦੀਆਂ ਜਿਨ੍ਹਾਂ ਦਾ ਕਾਫੀ ਟਾਈਮ ਪਹਿਲਾਂ ਬੀਤਿਆ ਟਾਈਮ, ਕੁਝ ਪੁਰਾਣੀਆਂ, ਕੁਝ ਯੰਗ ਮੈਡਮਸ ਆ, ਤੇ ਉਹਨਾਂ ਨਾਲ ਗੱਲਬਾਤ ਕਰਦੇ ਉਹਨਾਂ ਨੂੰ ਇਹ ਤੀਜ ਦਾ ਤਿਉਹਾਰ ਕਿਵੇਂ ਲੱਗਦਾ। ਥੋੜਾ ਅੱਗੇ ਆ ਜਾਓ ਵੀਰ ਜੀ। ਮੈਡਮ ਜੀ, ਸਭ ਤੋਂ ਪਹਿਲਾਂ ਤੁਹਾਡਾ Kgtv Haryana ਤੇ ਸਵਾਗਤ ਹੈ ਜੀ।
ਹਾਂਜੀ, thank you ਜੀ ਬਹੁਤ।
ਮੈਮ, ਅੱਜ ਜਿਵੇਂ ਅਸੀਂ ਕੀ ਦੇਖਿਆ, ਕਾਫੀ ਟਾਈਮ ਤੋਂ ਕਵਰ ਕਰ ਰਹੇ ਅਸੀਂ ਕਿ ਕੁਝ ਕੁੜੀਆਂ ਨੱਚ ਰਹੀਆਂ ਸੀ ਜਾਂ ਕੁਝ ਅਸੀਂ ਆਲੇ ਦੁਆਲੇ ਉਹ ਪੀਂਘਾਂ ਪਿੱਛੇ ਦੇਖੀਆਂ, ਉਹ ਸਾਰਾ ਕੁਝ ਰੈਡੀਮੇਡ ਆ। ਮਤਲਬ ਕੁਝ ਟਾਈਮ ਪਹਿਲੋਂ ਜਿਵੇਂ ਕੁਦਰਤੀ ਹੁੰਦਾ ਸੀ, ਪਿੱਪਲ, ਬੋਹੜ ਜਾਂ ਕਈ ਦਰਖਤਾਂ ਦੇ ਉੱਤੇ ਪੀਂਘਾਂ ਪਾਈਆਂ ਜਾਂਦੀਆਂ ਸੀ। ਅੱਜ ਕਿਵੇਂ ਲੱਗਦਾ ਤੁਹਾਨੂੰ ਇਹ?
ਹਾਂਜੀ, ਅੱਜ ਕੱਲ੍ਹ ਬਿਲਕੁਲ ਰੈਡੀਮੇਡ ਹੀ ਆ ਰਿਹਾ ਸਭ ਕੁਛ। ਪਹਿਲਾਂ ਵਾਲੇ ਮਤਲਬ ਪਿੰਡਾਂ 'ਚ ਹਜੇ ਵੀ ਹੋ ਰਿਹਾ, ਜਿਵੇਂ ਪਿੱਪਲ ਥੱਲੇ ਪੀਂਘਾਂ ਵਗੈਰਾ। ਪਹਿਲਾਂ ਮਧਾਣੀਆਂ ਵਗੈਰਾ ਬੀਬੀਆਂ ਹੱਥ ਨਾਲ ਕਰਦੀਆਂ ਹੁੰਦੀਆਂ ਸੀ, ਹੁਣ ਸਾਰਾ ਕੁਛ ਉਹ ਮਧਾਣੀ ਵੀ ਰੈਡੀਮੇਡ ਹੀ ਹੈ, ਬਿਜਲੀ ਨਾਲ ਹੀ ਚੱਲਣ ਵਾਲੀ, ਹੱਥ ਨਾਲ ਚੱਲਣ ਵਾਲੀ ਤਾਂ ਹੁਣ ਹੈ ਨਹੀਂ। ਅਤੇ ਬਾਕੀ ਇਹ ਆ ਵੀ ਜੋ ਗਿੱਧਾ ਪਹਿਲਾਂ ਬੋਲੀਆਂ ਪਾਉਂਦੇ ਸੀ, ਗਿੱਧਾ ਪਾਉਂਦੇ ਸੀ, ਅੱਜ ਕੱਲ੍ਹ ਡੀ ਜੇ ਵਾਲਾ ਸਿਸਟਮ ਹੋ ਗਿਆ ਸਾਰਾ। ਇਸ ਕਰਕੇ ਬਸ ਪੁਰਾਣੇ ਕਲਚਰ ਨੂੰ ਯਾਦ ਰੱਖਿਆ ਜਾ ਰਿਹਾ ਇੱਕ ਤਰ੍ਹਾਂ।
ਮਤਲਬ ਇੱਕ ਪਾਸੇ ਆਪਾਂ ਕਹਿੰਦੇ ਕਿ ਉਹ ਕਲਚਰ ਨੂੰ ਜਿਉਂਦੇ ਰੱਖਣਾ, ਬਸ ਉਹ ਇੱਕ ਦਿਲ ਵਿੱਚ ਇੱਕ ਤਾਂਘ ਹੀ ਆ ਕਿ ਜਿਉਂਦਾ ਰੱਖ ਰਹੇ, ਬਾਕੀ ਹੈ ਸਾਰਾ ਕੁਝ ਰੈਡੀਮੇਡ ਹੀ ਹੈ।
ਹਾਂਜੀ। ਹਾਂਜੀ, ਬਿਲਕੁਲ, ਹੈ ਤਾਂ ਰੈਡੀਮੇਡ ਹੀ ਹੈ ਸਭ ਕੁਛ, ਹਾਂ।
ਹਾਂਜੀ ਮੈਡਮ ਜੀ, ਜਿਵੇਂ ਕਿ ਇੱਕ ਵਾਰੀ ਲੋਕਾਂ ਦੇ ਵਿੱਚ ਇਹ ਵਿਚਾਰਧਾਰਾ ਹੈ ਕਿ ਜਿਹੜੇ ਸਕੂਲ ਦੇ ਮਗਰ ਕਨਵੈਂਟ ਲੱਗ ਗਿਆ, ਯਾਨੀ ਕਿ ਕੋਈ ਪ੍ਰਾਈਵੇਟ ਸਕੂਲ ਆ, ਉਹ ਕਲਚਰ ਤੋਂ ਦੂਰ ਕਰਦਾ ਬੱਚਿਆਂ ਨੂੰ। ਪਰ ਜਦੋਂ ਕਿ ਅਸੀਂ ਇੱਥੇ ਆ ਕੇ ਕਵਰ ਕੀਤਾ, ਇੱਥੇ ਦੇਖਿਆ ਕਿ ਬੱਚਿਆਂ ਨੂੰ ਭਾਵੇਂ ਰੈਡੀਮੇਡ ਹੀ ਆ ਕੁਛ ਚੀਜ਼ਾਂ, ਪਰ ਕਲਚਰ ਦੇ ਨਾਲ ਜੋੜਿਆ ਜਾ ਰਿਹਾ। ਇਹਦੀ ਸੋਚ ਨੂੰ ਲੋਕਾਂ ਦੇ ਨੂੰ ਕਿਵੇਂ ਦੇਖਦੇ ਹੋ? ਇਹ ਛੱਡ ਦਿਓ।
सर, जैसे जैसे कि आप देख रहे हो, कॉन्वेंट का मतलब हमारे कोई स्पेशल कोई धर्म था स्कूल में है नहीं। अपनी जो पुरानी संस्कृति थोड़े से समय में जितना का बच्चों को टाइम मिला, उतने में बड़े सुंदर ढंग से इन्होंने पिरोया है ਤੇ ਪ੍ਰਸਤੁਤ किया है। ਤੇ ਤੀਜ ਦਾ ਮਤਲਬ ਕੀ ਹੁੰਦਾ ਹੈ? ਜਿਹੜਾ ਜਿਹੜੀ ਸੰਸਕ੍ਰਿਤੀ ਜਿਹੜੀ ਲੁਪਤ ਹੋ ਰਹੀ ਹੈ, ਉਹਨੂੰ ਦੁਬਾਰਾ ਪ੍ਰਦਰਸ਼ਿਤ करने की कोशिश की गई है। तीज अपना श्रावण मास की शुक्ल पक्ष की तृतीया तिथि को मनाया जाता है और ये मनाया जाता है सर, मतलब शिव भगवान शिव ने पार्वती को पत्नी के रूप में इस दिन स्वीकार किया था। अपने जो रामचरितमानस का प्रथम श्लोक यहीं से शुरू होता है, जिसमें भगवान शिव पार्वती को बता रहे हैं कि वो किसकी पूजा करते हैं। इस उपलक्ष्य में ये तीज मनाया जाता है सर।
ਮੈਡਮ, ਅਸੀਂ ਜਦੋਂ ਕਿ ਦੇਖਦੇ Punjabi culture ਦੇ ਵਿੱਚ ਕਿਹਾ ਜਾਂਦਾ ਹਨ, ਪਰ ਜਿੰਨਾ ਅਸੀਂ ਪੜ੍ਹਿਆ, ਜਿੰਨਾ ਅਸੀਂ ਫਲੋ ਪੜ੍ਹਿਆ, ਜਿੰਨਾ ਵੀ ਮਤਲਬ ਕਿਤਾਬਾਂ ਨੂੰ ਪੜ੍ਹਿਆ ਜਾਣਿਆ, ਅਸੀਂ ਇਹ ਸਿੱਟਾ ਕੱਢਿਆ ਕਿ ਇਹ ਤੀਆਂ ਦਾ ਨਹੀਂ ਮੇਲਾ ਇਹਨੂੰ ਕਹਿ ਸਕਦੇ ਜਾਂ ਤੀਆਂ ਦਾ ਪ੍ਰੋਗਰਾਮ ਨਹੀਂ, ਧੀਆਂ ਦਾ ਪ੍ਰੋਗਰਾਮ ਇਹਨੂੰ ਕਿਹਾ ਜਾਂਦਾ। ਇਹ ਮਤਲਬ ਸ਼ਬਦ ਦਾ ਲੱਗਦਾ ਨਹੀਂ ਕਿ ਫਰਕ ਹੈ, ਇਹ ਲੋਕਾਂ ਦੀ ਜ਼ੁਬਾਨੀ ਉਵੇਂ ਰਟਿਆ ਜਾਂਦਾ?
नहीं सर, ये ਤਿਆਂ ਦਾ नहीं, वैसे तो ये देखा जाए तो ये सुहागन महिलाओं का पर्व है तीज, क्योंकि जो इस दिन महाराज भगवान शिव ने पार्वती को पत्नी के रूप में स्वीकार किया था, तो महिलाएं भी इस दिन व्रत रखती है अपने सुहाग के लिए।
तो ये तीयां का ना कह के अगर महिलाओं का कहा जाए तो अच्छा होगा सर।
ਚਲੋ thank you ma'am. ਇਹ ਤੁਸੀਂ ਦੇਖਿਆ, ਤੁਸੀਂ ਦੇਖ ਲਓ, ਸਾਰੀਆਂ ਕੁੜੀਆਂ ਪੰਜਾਬੀ ਲਿਬਾਸ ਦੇ ਵਿੱਚ ਆ। ਜਦੋਂ ਕਿ ਕਈ ਵਾਰੀ, ਬਹੁਤ ਵਾਰੀ ਦੇਖਿਆ ਜਾਂਦਾ ਕਿ ਅਸੀਂ ਜਦੋਂ ਲਿਬਾਸ ਦੇਖਦੇ ਨਾ, ਉਹਦੇ ਤੋਂ ਸਾਨੂੰ ਦੱਸਣਾ ਨਹੀਂ ਪੈਂਦਾ ਕਿ ਇਹ ਕੌਣ ਹੈ, ਹਨਾ, ਵੀ ਇਹ ਪੰਜਾਬੀ ਕੁੜੀਆਂ ਕੌਣ ਆ। ਇਹਨਾਂ ਦੇ ਤੁਸੀਂ ਦੇਖ ਸਕਦੇ ਹੋ ਪ੍ਰੋਪਰ ਪੰਜਾਬੀ ਸੂਟ ਪਾਏ। ਬਾਕੀ ਇਹ ਧੀਆਂ ਨਾਲ, ਕੁੜੀਆਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ ਕਿ ਇਹਨਾਂ ਨੂੰ ਪਰਫਾਰਮੈਂਸ ਕਰਕੇ ਕਿਵੇਂ ਦਾ ਲੱਗਾ। ਬੇਟੇ, ਅੱਗੇ ਆ ਜਾਓ, ਤੁਸੀਂ ਵੀ ਅੱਗੇ ਆ ਜਾਓ। ਇਹ ਸਾਡੀ ਛੋਟੀ ਜੀ ਬੱਚੀ, ਇਹਨਾਂ ਨੇ ਵੀ ਪਰਫਾਰਮੈਂਸ ਕੀਤੀ, ਅਸੀਂ ਵੀਡੀਓ ਕਵਰ ਕੀਤੀ, ਤੁਹਾਨੂੰ ਦਿਖਾ ਵੀ ਦੇਵਾਂਗੇ। ਪਰਫਾਰਮੈਂਸ ਕਰਕੇ ਕਿਵੇਂ ਦਾ ਮਹਿਸੂਸ ਹੋਇਆ?
ਵਧੀਆ ਮਹਿਸੂਸ ਹੋਇਆ।
ਵਧੀਆ ਲੱਗਦਾ?
ਹਾਂਜੀ।
ਇਹ ਕਿੰਨੇ ਦਿਨਾਂ ਤੋਂ ਤਿਆਰੀ ਚੱਲਦੀ ਸੀ?
ਕਾਫੀ ਦਿਨ ਹੋ ਗਏ।
ਅੱਛਾ।
ਹਾਂਜੀ।
ਅੱਛਾ, ਕਿੰਨੇ ਦਿਨ ਹੋ ਗਏ?
ਚਾਰ ਦਿਨ ਹੋ ਗਏ।
ਚਾਰ ਦਿਨ ਹੋ ਗਏ। ਇਹ ਤੁਸੀਂ ਭੰਗੜਾ ਕੀਤਾ ਸੀ ਨਾ?
ਹਾਂਜੀ।
ਅੱਛਾ, ਵਧੀਆ ਲੱਗਿਆ?
ਹਾਂਜੀ, ਬਹੁਤ ਵਧੀਆ।
ਤੇ ਤੁਸੀਂ ਪੜ੍ਹਾਈ ਜਿਵੇਂ ਕਰਦੇ, ਸਾਲ ਭਰ ਪੜ੍ਹਾਈ ਕਰਦੇ ਹਨਾ, ਤੇ ਅੱਜ ਤੁਸੀਂ ਭੰਗੜਾ ਕੀਤਾ, ਇਹ ਪਰਫਾਰਮੈਂਸ ਕੀਤੀ ਅਲੱਗ ਅਲੱਗ ਹਨਾ, ਤੇ ਕਿਵੇਂ ਦਾ ਵਧੀਆ ਲੱਗਿਆ ਹੁਣ?
ਹਾਂਜੀ ਹਾਂਜੀ, ਪੜ੍ਹਾਈ ਦੇ ਨਾਲ ਰਿਲੈਕਸਮੈਂਟ ਵੀ ਹੁੰਦੀ, ਨਾਲ ਇੰਜੋਇਮੈਂਟ ਹੋ ਜਾਂਦਾ, ਵਧੀਆ ਚੱਲਦਾ।
ਰਿਲੈਕਸ ਮਹਿਸੂਸ ਕਰਦੇ? ਅੱਛਾ, ਨਾਲੇ ਕਈ ਵਾਰੀ ਹੁੰਦਾ ਕਿ ਜਿਵੇਂ ਸਟੇਜ ਤੇ ਭੈਣਾਂ ਬੋਲਣ ਦੀਆਂ, ਛੋਟੀਆਂ ਤੇ ਭੈਣਾਂ ਸਾਡੀਆਂ ਇਹ ਸਟੇਜ ਤੇ ਬੋਲਣ ਦੀ, ਇਹਨਾਂ ਦਾ ਝਾਕਾ ਵੀ ਖੁੱਲਦਾ ਨਾ, ਪ੍ਰੈਕਟਿਸ ਹੁੰਦੀ ਹੈ ਸਟੇਜ ਤੇ ਬੋਲਣ ਦੀ।
ਹਾਂਜੀ ਸਰ।
ਵੀ ਜਿਵੇਂ ਕਿ ਵੱਡੇ ਲੈਵਲ ਤੇ ਜਾ ਕੇ ਲੈਕਚਰਰ ਤਿਆਰ ਹੁੰਦੇ ਕੁਛ ਵੀ, ਉਹਨਾਂ ਨੂੰ ਫਿਰ ਝਾਕਾ ਨਹੀਂ ਹੁੰਦਾ ਹਨਾ, ਹੁਣ ਤੋਂ ਜੇ ਤਿਆਰ ਕੀਤਾ ਜਾਵੇ।
ਹਾਂਜੀ ਸਰ।
ਚਲੋ thank you ਬਹੁਤ। ਬੇਟੇ, ਤੁਹਾਨੂੰ ਕਿਵੇਂ ਦਾ ਲੱਗਾ ਇਹ ਪਰਫਾਰਮੈਂਸ ਕਰਕੇ?
बहुत बढ़िया लगा।
ਤੁਸੀਂ ਤੇ ਇੱਕ ਭੰਗੜੇ ਡ- ਕੱਲਿਆਂ ਨੇ ਕੀਤਾ ਇਹ ਡਾਂਸ, ਕਿਵੇਂ ਲੱਗਿਆ?
बहुत अच्छा लगा, उसे करके बहुत अच्छा लगा। खुशी महसूस हुई कि तीज पे मैंने ये परफॉर्मेंस की है।
ਅੱਛਾ, ਹੁਣ ਯਾਦ ਰੱਖੋਗੇ?
हाँ जी, याद रखेंगे।
ਆਏ ਸਾਲ ਹੀ ਕੀਤਾ ਜਾਂਦਾ ਇਹ ਪ੍ਰੋਗਰਾਮ?
हाँ, हमेशा ही किया जाता है, हर साल। हमारे मैं प्लस वन में हूँ अब।
ਕਿਹੜੀ ਕਲਾਸ 'ਚ ਪੜ੍ਹਦੇ ਬੇਟੇ ਤੁਸੀਂ? ਅੱਛਾ, ਪਲੱਸ ਵਨ ਚ।
हाँ जी।
ਸਾਰੇ ਪਲੱਸ ਵਨ ਦੀਆਂ ਕੁੜੀਆਂ?
हाँ जी।
ਕੋਈ ਟੈਂਥ ਜਾਂ ਪਲੱਸ ਟੂ ਵਗੈਰਾ? ਸਾਰੀਆਂ ਪਲੱਸ ਵਨ ਦੀਆਂ ਹੀ ਆ। ਤੇ ਬੇਟੇ, ਇੱਕ ਸਾਡੇ ਨਾਲ ਹੋਰ ਵੀ ਕੁੜੀਆਂ, ਉਹਨਾਂ ਨਾਲ ਵੀ ਜਾਣਦੇ ਆ। ਤੇ ਬੇਟੇ, ਜਦੋਂ ਤੁਸੀਂ ਤਿਆਰੀ ਕਰਦੇ ਹੋ, ਤੁਹਾਡੀ ਇਹ 'ਚ ਕੋਚਿੰਗ ਦਿੱਤੀ ਜਾਂਦੀ ਜਾਂ ਤੁਸੀਂ ਆਪ ਹੀ, ਕੋਈ ਟੀਚਰ ਹੀ ਸਿਖਾਉਂਦੇ ਤੁਹਾਨੂੰ?
ਅਸੀਂ ਆਪ ਹੀ ਕਰਦੇ ਹਾਂ।
ਅਸੀਂ ਆਪ ਹੀ ਕਰਦੇ, ਕੋਈ ਕੋਚਿੰਗ ਵਗੈਰਾ ਨਹੀਂ ਦਿੱਤੀ ਜਾਂਦੀ?
ਨਹੀਂ ਸਰ।
ਅੱਛਾ, ਤੇ ਤੁਹਾਨੂੰ ਇਹ ਪ੍ਰੋਗਰਾਮ ਕਰਕੇ, ਜਿਵੇਂ ਬਾਗੜੀ ਵੀ ਕੀਤੇ ਆ, ਪੰਜਾਬੀ ਵੀ ਕੀਤੇ ਆ, ਇਹਦੇ 'ਚ ਕੋਈ ਫਸਟ ਸੈਕਿੰਡ ਪੋਜੀਸ਼ਨ ਚੁਣੀ ਆ ਕਿ ਸਾਰਿਆਂ ਨੂੰ ਬਰਾਬਰ ਹੀ ਰੱਖਿਆ?
ਸਾਰਿਆਂ ਨੂੰ ਬਰਾਬਰ ਰੱਖੇ।
ਅੱਛਾ, ਬਰਾਬਰ ਹੀ ਰੱਖਿਆ। ਚਲੋ ਧੰਨਵਾਦ ਬੇਟੇ। ਤੁਹਾਨੂੰ ਕੀ ਇਹ ਜਿਵੇਂ ਤੁਹਾਨੂੰ ਜਾਣੂ ਕਰਾਇਆ ਜਾ ਰਿਹਾ, ਇਹ ਵਧੀਆ ਲੱਗਦਾ ਕਿ ਅੱਗੇ ਜਾ ਕੇ ਤੁਹਾਨੂੰ ਬਹੁਤ ਵਧੀਆ ਮਹਿਸੂਸ ਹੋਏਗਾ, ਕਿਉਂਕਿ ਕੱਲ੍ਹ ਨੂੰ ਤੁਹਾਡੇ ਵਿਆਹ ਵੀ ਹੋਣੇ ਆ, ਕਿਸੇ ਨੇ ਜੋਬ ਤੇ ਚੱਲ ਜਾਣਾ, ਤੁਸੀਂ ਅਲੱਗ-ਅਲੱਗ ਨਿਖੜ ਜਾਓਗੀਆਂ ਹਨਾ, ਤੇ ਅੱਜ ਇਹ ਯਾਦਾਂ ਤੁਸੀਂ ਕੈਦ ਕਰਕੇ ਰੱਖੋਗੀਆਂ ਹਨਾ?
ਹਾਂਜੀ ਸਰ।
ਚੰਗਾ ਲੱਗਦਾ ਹਨਾ। ਚਲੋ ਠੀਕ ਹੈ। ਇਹ ਸਾਡੀਆਂ ਬੇਟੀਆਂ ਸੀ, ਇਹਨਾਂ ਨੇ ਚ- ਕਿਉਂਕਿ ਬੱਚੇ ਜਦੋਂ ਨਾ ਸੋਸ਼ਲ ਮੀਡੀਆ ਤੋਂ ਦੂਰ ਹੁੰਦੇ, ਜਿਹੜਾ ਪੜ੍ਹਾਈ ਨਾਲ ਬੱਚਾ ਜੁੜਿਆ ਹੁੰਦਾ, ਉਹ ਫੋਨ ਦੀ ਦੁਨੀਆ ਤੋਂ ਬਹੁਤ ਜ਼ਿਆਦਾ ਦੂਰ ਹੁੰਦਾ। ਬਹੁਤ ਸਵਾਲ ਐਵੇਂ ਦੇ ਹੁੰਦੇ ਜਦੋਂ ਬੱਚਿਆਂ ਨੂੰ ਜਵਾਬ ਨਹੀਂ ਵੀ ਆਉਂਦੇ। ਇਸ ਕਰਕੇ ਸਾਡੀ ਕੋਸ਼ਿਸ਼ ਹੁੰਦੀ ਕਿ ਜਿਹੜਾ ਇਸ ਮੌਕੇ ਦੇ ਜਿਹੜਾ ਮਤਲਬ ਪ੍ਰੋਗਰਾਮ ਨਾਲ ਸੰਬੰਧਿਤ ਹੀ ਸਵਾਲ ਪੁੱਛੇ ਜਾਣ। ਧੰਨਵਾਦ ਜੀ।
ਨਾ ਉਹ ਬਾਲਿਆਂ ਵਾਲੀਆਂ ਛੱਤਾਂ, ਨਾ ਉਹ ਆਲਣੇ ਦਿਸਦੇ ਨੇ, ਨਾ ਉਹ ਬਾਲਿਆਂ ਵਾਲੀਆਂ ਛੱਤਾਂ, ਨਾ ਉਹ ਆਲਣ ਦਿਸਦੇ ਨੇ। ਕੋਠਿਆਂ ਉੱਤੇ ਟਾਵਰ ਲੱਗ ਗਏ, ਗਲਤ ਨਤੀਜੇ ਦਿਸਦੇ ਨੇ। ਕੁੱਖਾਂ ਦੇ ਵਿੱਚ ਮਾਰਨ ਧੀਆਂ, ਕੁੱਖਾਂ ਦੇ ਵਿੱਚ ਵੱਢਣ ਧੀਆਂ ਜਿਉਂ ਲੱਕੜ ਨੂੰ ਆਰੀ ਏ। ਪਹਿਲਾਂ ਮੁੱਕੀਆਂ ਚਿੜੀਆਂ ਲੱਗਦਾ ਹੁਣ ਕੁੜੀਆਂ ਦੀ ਵਾਰੀ ਐ। ਪਹਿਲਾਂ ਮੁੱਕੀਆਂ ਚਿੜੀਆਂ ਲੱਗਦਾ ਹੁਣ ਕੁੜੀਆਂ ਦੀ ਵਾਰੀ ਐ। Thank you.
ਹਾਂਜੀ ਦੋਸਤੋ, ਇਹ ਜੋ ਤੁਸੀਂ ਦੇਖ ਰਹੇ ਹੋ ਛੋਟੇ ਛੋਟੇ ਬੱਚੇ ਪਰਫੋਰਮੈਂਸ ਕਰ ਰਹੇ ਆ। ਇਹ ਬੱਚੇ ਜਿਨ੍ਹਾਂ ਨੇ ਪਾਰਟੀਸਪੇਟ ਕੀਤਾ, ਇਹ ਜੋ ਬੱਚੇ ਭੰਗੜਾ ਪਾ ਰਹੇ, ਡਾਂਸ ਕਰ ਰਹੇ ਆ, ਐਵੇਂ ਲੱਗਦਾ ਇਹਨਾਂ ਨੂੰ ਦੇਖ ਕੇ ਕਿ ਇਹ ਤਿਉਹਾਰ ਆਉਂਦੇ ਰਹਿਣੇ ਚਾਹੀਦੇ। ਕਿੰਨੇ ਸੋਹਣੇ ਲੱਗਦੇ ਆ ਬੱਚੇ ਨੱਚਦੇ ਸਟੇਜਾਂ ਦੇ ਉੱਤੇ, ਜਦੋਂ ਸਾਰਿਆਂ ਦੇ ਸਾਹਮਣੇ ਨੱਚਦੇ। ਤੁਸੀਂ ਦੇਖ ਰਹੇ ਹੋ ਕਿ ਬੱਚਾ ਸਿੱਧੂ ਮੂਸੇਵਾਲੇ ਦੇ ਗੀਤ ਦੇ ਉੱਤੇ ਨੱਚ ਰਿਹਾ ਹੈ। ਇਹ ਤੁਸੀਂ ਦੇਖ ਰਹੇ ਹੋ ਬਾਲਾ ਜੀ ਕਨਵੈਂਟ ਸਕੂਲ ਆ, ਜੋ ਕਿ ਹਰੀਪੁਰਾ ਪਿੰਡ ਦੇ ਵਿੱਚ ਆ, ਬਾਹੀਆ ਰੋਡ ਦੇ ਉੱਤੇ ਇਹ ਸਕੂਲ ਆ। ਇਹ ਤੁਸੀਂ ਸਕੂਲ ਦੇਖ ਸਕਦੇ ਹੋ। ਬੱਚਿਆਂ ਦੀ ਪਰਫੋਰਮੈਂਸ ਤੁਸੀਂ ਦੇਖੋ ਕਿ ਕਿਵੇਂ ਬੱਚੇ ਛੋਟੇ ਛੋਟੇ ਤੀਜ ਦੇ ਤਿਉਹਾਰ ਦੇ ਉੱਤੇ, ਅਸੀਂ ਕਹਿੰਦੇ ਤੀਜ ਨਹੀਂ ਕੋਈ ਵੀ ਤਿਉਹਾਰ ਆਉਂਦਾ, ਬੱਚੇ ਕਿਵੇਂ ਖੁੱਲ੍ਹ ਕੇ ਪਰਫੋਰਮੈਂਸ ਕਰਦੇ। ਮੌਕੇ ਮਿਲਦੇ ਰਹਿਣੇ ਚਾਹੀਦੇ। ਅਸੀਂ ਆਸ ਕਰਦੇ ਹਾਂ ਕਿ ਸਦਾ ਹੀ ਇਹੋ ਜਿਹੇ ਪ੍ਰੋਗਰਾਮ ਆਉਂਦੇ ਰਹਿਣੇ ਚਾਹੀਦੇ ਤਾਂ ਕਿ ਬੱਚੇ ਵੀ ਖੁਸ਼ ਰਹਿਣ। ਇਹ ਤੁਸੀਂ ਜੋ ਤਸਵੀਰਾਂ ਦੇਖ ਰਹੇ, ਦੇਖੋ ਬੱਚੇ ਆਰਾਮ ਨਾਲ ਖੜ੍ਹੇ ਸੀ। ਇਹ ਬੜਾ ਸਿੱਧੂ ਮੂਸੇਵਾਲੇ ਦਾ ਜਿਵੇਂ ਹੀ ਗਾਣਾ ਪਿੱਛੇ ਲੱਗਾ, ਇਹ ਬੱਚੇ ਦੋਵੇਂ ਨੱਚਣ ਲੱਗ ਗਏ। ਦੇਖੋ ਦੋ ਸਰਦਾਰ ਛੋਟੇ ਛੋਟੇ ਬੱਚੇ। ਇਹ ਜਦੋਂ ਕਿ ਅਸੀਂ ਸੁਣਦੇ ਹਾਂ ਕਿ ਸਿੱਧੂ ਮੂਸੇਵਾਲੇ ਨੂੰ ਬਹੁਤ ਲੋਕ ਘੱਟ ਸੁਣਦੇ, ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਸਾਡੇ ਬੱਚੇ ਸੁਣਦੇ ਆ, ਉਹਨਾਂ ਨੇ ਸੁਣਿਆ ਸਿੱਧੂ ਮੂਸੇਵਾਲੇ ਨੂੰ, ਫਿਰ ਉਹਨਾਂ ਦੀਆਂ ਵੀ ਅੱਖਾਂ 'ਚੋਂ ਪਾਣੀ ਆਇਆ ਕਿ ਸਿੱਧੂ ਨੂੰ ਕਿਉਂ ਬੱਚੇ ਪਿਆਰ ਕਰਦੇ। ਇਹ ਗਾਣਾ ਪਿੱਛੇ ਚੱਲ ਰਿਹਾ, ਡਾਲਰਾਂ ਵਾਂਗੂ ਨਹੀਂ ਨਾਮ ਸਾਡਾ ਚੱਲਦਾ। ਸ਼ਾਇਦ ਇਹਨਾਂ ਬੱਚਿਆਂ ਨੇ ਡਾਲਰ ਦੇਖੇ ਵੀ ਨਹੀਂ ਹੋਣੇ, ਪਰ ਸਿੱਧੂ ਦੀ ਆਵਾਜ਼ ਸੁਣਦਿਆਂ ਸਾਰੀ ਸਟੇਜ 'ਤੇ ਇੱਕ ਪਾਸੇ ਸਾਰੀਆਂ ਭੈਣਾਂ ਸਾਡੀਆਂ ਬੱਚੀਆਂ ਨੱਚ ਰਹੀਆਂ, ਮੈਡਮਾਂ ਵੀ ਵਿੱਚ ਹੀ, ਪਰ ਦੂਜੇ ਪਾਸੇ ਇਹ ਸਟੇਜ ਦੇ ਥੱਲੇ ਦੇਖਿਆ ਜਾਵੇ ਤੇ ਬੱਚੇ ਸਿੱਧੂ ਦੀ ਆਵਾਜ਼ ਸੁਣਦਿਆਂ ਸਾਰੀ, ਸਿੱਧੂ ਦਾ ਗਾਣਾ ਸ਼ੁਰੂ ਹੁੰਦਿਆਂ ਸਾਰੀ ਨੱਚਣ ਲੱਗ ਗਏ। ਹੁਣ ਤੁਹਾਨੂੰ ਦਿਖਾਉਂਦੇ ਹਾਂ ਡੀਜੇ ਤੋਂ ਪਹਿਲੋਂ ਦਾ ਅਸਲੀ ਵਿਰਸਾ।
ਮੇਰੀ ਨੱਚਦੀ ਦੀ ਝਾਂਜਰ ਹੱਲੇ ਹੱਲੇ, ਸਭ ਚੁੱਕਿਆ ਵਿਦੇਸੀ ਹੋ ਗਈ ਬੱਲੇ ਬੱਲੇ, ਸਭ ਚੁੱਕਿਆ ਵਿਦੇਸੀ ਹੋ ਗਈ ਬੱਲੇ ਬੱਲੇ। ਮੈਂ ਨੱਚਾਂ ਸੂਰਜ ਵੀ ਮੱਥਾ ਟੇਕਦਾ, ਮੈਂ ਨੱਚਾਂ ਸੂਰਜ ਵੀ ਮੱਥਾ ਟੇਕਦਾ, ਲੁਧਿਆਣੇ ਜੱਟੀ ਨੱਚੇ, ਬੱਲੇ ਬੱਲੇ, ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜ ਖੜ ਵੇਖਦਾ, ਲੁਧਿਆਣੇ ਜੱਟੀ। ਜੱਟੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ, ਜੱਟੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ, ਨੱਚ ਨੱਚ ਧਰਤੀ ਹਿਲਾਉਣਗੀਆਂ ਨੀ ਅੱਜ ਗਿੱਧੇ ਵਿੱਚ ਖੜਕੂ ਪਾਉਣਗੀਆਂ, ਨੀ ਅੱਜ ਗਿੱਧੇ ਵਿੱਚ ਖੜਕੂ ਪਾਉਣਗੀਆਂ। ਉੱਡਦਾ ਉੱਡਦਾ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ, ਉੱਡਦਾ ਉੱਡਦਾ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ। ਤੂੰ ਛਾਂ ਕਰਕੇ ਉਡਾ ਦਿੰਨੇ ਆ ਨੀ ਤੈਨੂੰ ਗਿੱਧੇ ਵਿੱਚ ਨੱਚਣਾ ਸਿਖਾ ਦਿੰਨੇ ਆ, ਤੈਨੂੰ ਗਿੱਧੇ ਵਿੱਚ ਪੜਾ ਦੀ ਬਾਬਲਾ ਭਾਵੇਂ ਦੇਈਂ ਨਾ ਦਾਜ ਵਿੱਚ ਗਹਿਣੇ, ਤੇਰਾ ਪੜਾ ਦੀ ਬਾਬਲਾ ਭਾਵੇਂ ਦੇਈਂ ਨਾ ਦਾਜ ਵਿੱਚ ਗਹਿਣੇ। ਛੈਣੇ ਛੈਣੇ ਵਿੱਤੇ ਪੜਾ ਦੂੰ ਬੱਚੀਏ, ਨਾਲੇ ਦੂੰਗਾ ਦਾਜ ਵਿੱਚ ਗਹਿਣੇ। ਵਿੱਤੇ ਪੜਾ ਦੂੰ ਬੱਚੀਏ, ਨਾਲੇ ਦੂੰਗਾ ਦਾਜ ਵਿੱਚ ਗਹਿਣੇ। ਮਧਾਣੀਆਂ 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 ਨੀ, ਪੇਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ। ਪੇਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ। ਕੱਢ ਵਟੀਰੇ ਵਾਲਿਆ ਗੜ ਹੌਲੀ ਹੌਲੀ ਤੋਰ, ਮੇਰੇ ਦੁੱਖ ਬਦਲਾਂ ਵਾਲੀਆਂ, ਮੇਰੇ ਸਿਰ ਨੂੰ ਪੈਂਦਾ ਹੋ ਮੇਰਾ ਮਾਹੀ ਗੜਵਾ, ਨੀ ਮੈਂ ਗੜਵੇ ਦੀ ਡੋਰ, ਨੀ ਮੈਨੂੰ ਪਾਉਣ ਦੇ ਜੁੱਤੀ, ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਦੇ ਜੁੱਤੀ, ਮੈਂ ਵੀ ਜੁੱਤੀ ਪਾਉਣੀ ਆ। ਮੁੰਡਿਆ ਰਾਜੀ ਰਹਿ ਜਾ ਪਿੱਛੇ ਤੇਰੀ ਮਾਂ ਖੜਕਾਉਣੀ ਆ, ਮੁੰਡਿਆ ਰਾਜੀ ਰਹਿ ਜਾ ਪਿੱਛੇ ਤੇਰੀ ਮਾਂ ਖੜਕਾਉਣੀ ਆ। ਤੇ ਹੋਰਾਂ ਦੇ ਜੀਜੇ ਤਾਂ ਕੌਡੀ ਕੌਡੀ ਖੇਡਦੇ, ਮੇਰਾ ਤੇ ਜੀਜਾ ਗਾਉਂਦਾ ਨੀ, ਟੁੱਟ ਪੈਣਾ ਵਾਲਾਂ ਨੂੰ ਦਿਲ ਲਾਉਂਦਾ ਨੀ, ਟੁੱਟ ਪੈਣਾ ਵਾਲਾਂ ਨੂੰ ਦਿਲ ਲਾਉਂਦਾ ਨੀ। ਚੋਰੀ ਕਰਕੇ ਪਾਵੇ ਬੋਲੀਆਂ, ਅਸੀਂ ਤਾਂ ਆਪ ਬਣਾਈਏ ਨੀ। ਜੇ ਬੋਲੀ ਦਾ ਪਤਾ ਜੇ ਲੱਗਦੇ, ਜੇ ਬੋਲੀ ਦਾ ਪਤਾ ਜੇ ਲੱਗਦੇ, ਥਾਣੇ ਰਪਟ ਕਰਾਈਏ ਨੀ। ਤੇਰੇ ਵਰਗੀ ਨੂੰ ਨਾਭਾ ਜੇਲ੍ਹ ਵਿਖਾਈਏ ਨੀ, ਤੇਰੇ ਨਾਭਾ ਜੇਲ੍ਹ ਵਿਖਾਈਏ ਨੀ, ਤੇਰੇ ਵਰਗੀ ਨੂੰ ਨਾਭਾ ਜੇਲ੍ਹ ਵਿਖਾਈਏ ਨੀ, ਤੇਰੇ ਵਰਗੀ ਨੂੰ। ਨੀ ਕੁੜੀਏ ਨਕਲੀ ਵਾਲੀਏ, ਨਕਲੀ ਨਾਚ ਵਿਖਾਈਏ ਨੀ। ਭਰੀ ਕਚਹਿਰੀ ਬਾਬਲ ਬੈਠਾ, ਭਰੀ ਕਚਹਿਰੀ ਬਾਬਲ ਬੈਠਾ, ਨੀਵੀਂ ਪਾ ਨਾ ਜਾਈਏ, ਧਰਮੀ ਬਾਬਲ ਦੀ ਪੱਗ ਨੂੰ ਦਾਗ ਨਾ ਲਾਈਏ, ਧਰਮੀ ਬਾਬਲ ਦੀ ਪੱਗ ਨੂੰ ਦਾਗ ਨਾ ਲਾਈਏ, ਧਰਮੀ ਬਾਬਲ ਦੀ।